¡Suscríbete al canal! ਜੋਲੀ ਜੋਲੀ ਕੀ ਆਉਦਾ ਕੀ ਤੁਹਾਡਾ ਜੀ ਕੁਛ ਨਹੀਂ ਆਉਦਾ ਜੀ ਅੱਛਾ ਕੀ ਹੁਣ ਦੱਸੋ ਕਾਰਨ ਕੀ ਹੈ ਜੀ ਇਸ ਵਾਰ ਸੇ ਅਸੀਂ ਤਾਂ ਜੀ ਉਪਰੇਟ ਰਹਿ ਗੱਡੀਆਂ ਚਲਾਉਣ ਵਾਲੇ ਆਪ ਹੁਣ ਦੱਸੋ ਕੀ ਸਮੱਸਿਆ ਹੈ ਸਾਡਾ ਸਮੱਸਿਆ ਆਇਆ ਵੀ ਸਾਡਾ ਇਹ ਕੰਮ ਹੈ ਸਪੈਸ਼ਲਾਂ ਢੋਂਦਾ ਐਫਸੀ ਦਾ ਕੰਮ ਕਰਨ ਦਾ ਸਾਰਾ ਕੰਮ ਸਾਡਾ ਹੈ ਬਾਹਰਲੇ ਕੁਝ ਗਲਤ ਅੰਸਰਾਂ ਨੇ ਟੈਂਡਰ ਪਾ ਕੇ ਸਾਨੂੰ ਵੀ ਇਸਦਾ ਇਹ ਰੇਟ ਦਵਾ ਕੇ ਅਸੀਂ ਗੱਲ ਕਰਨ ਨੂੰ ਤਿਆਰ ਹਾਂ ਰੇਟ ਲੈਣ ਨੂੰ ਤਿਆਰ ਹਾਂ ਢੋਲ ਨੂੰ ਤਿਆਰ ਹਾਂ ਲੇਕਿਨ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ ਮਾਲਕ ਕਹਿੰਦੇ ਮਾਲੇ ਬੱਠਾ ਜੀ ਸਾਡੇ ਨਾਲ ਅੱਗੇ ਗੱਲ ਕਰੇ ਸਾਰੇ ਆਪਰੇਟਰ ਗੱਲ ਕਰਨ ਨਾਲ ਤਿਆਰ ਜਦੋਂ ਟੈਂਡਰ ਨਿਕਲੇ ਸੀ ਉਦੋਂ ਤੁਸੀਂ ਟੈਂਡਰ ਕਿਉਂ ਨਹੀਂ ਪਾਏ ਸਾਡੇ ਬੰਦੇ ਸੀ ਸਾਡੇ ਬੰਦੇ ਨਾਲ ਰਲ ਕੇ ਦੋ ਅੱਛਾ ਰਲ ਹੋਵੇ ਸਾਡੇ ਦੋ ਬੰਦੇ ਗਦਾਰ ਹੋ ਗਏ ਉਹ ਗਦਾਰਾ ਨੇ ਉਹਨਾਂ ਦਾ ਦੇ ਨਾਲ ਕਿਹੜੇ ਰੇਟ ਤੇ ਚੱਕਰੇ ਨੇ ਉਹ ਮੁੱਖੰਦ ਰੇਟ ਆ ਜੀ ਰੇਡ ਦਾ ਖੋਲਾ ਜੀ ਸਾਨੂੰ ਘੱਟ ਤੇਰੇ ਨੇ ਜੋ ਨਾਲ ਘੱਟ ਰੇਡ ਦੇ ਦੇ ਪ੍ਰਧਾਨ ਨਾਲ ਕੀ ਮਸਲਾ ਕਿਉਂਕਿ ਪ੍ਰਧਾਨ ਦਾ ਵੀ ਵਿੱਚ ਨਾ ਮਾਰੇ ਲੋਕਾਂ ਨੂੰ ਦੱਕਾ ਦੱਕਰ ਦਾ ਲੋਕ ਕੜੇ ਪਰਾਂ ਨੂੰ ਨੋਕ ਮੰਨਦੇ ਜਿਹੜੀ ਹੈਗੇ ਅੱਛਾ ਜੀ ਲੋਕ ਕਹਿੰਦੇ ਸੀ ਪ੍ਰਧਾਨ ਦੀ ਬਾਰੇ ਕੀ ਇਹ ਪ੍ਰਧਾਨ ਨਹੀਂ ਕੀਤਾ ਜਾ ਰਹੀ ਹੈ ਸਾਰਾ ਕੁਝ ਜਿਹੜਾ ਮਤਲਬ ਕਿ ਕਹਿ ਰਹੇ ਕਿ ਕੰਟੀਨਰ ਕਿਉਂਕਿ ਟੀਮ ਅਗਰ 1500 ਤੋਂ ਵੀ ਠੱਕੀ ਪਾਤੀ ਰਹੀ ਹੈ 1500 ਮਗਰ ਨਹੀਂ ਜੀ ਕਿਸੇ ਚੱਕਰ ਚ ਦਾ 2500 ਦਾ ਫਰਕ ਹੈ ਕਿਸੇ ਚੱਕਰ ਦੇ ਵਿੱਚ 1500 ਦਾ ਫਰਕ ਹੈ ਕਿਸੇ ਚੱਕਰ ਚ ਹੋਰ ਜ਼ਿਆਦਾ ਦਾ ਫਰਕ ਹੈ ਲੋਕ ਹੁਣ ਕੀ ਕਰਨ ਜੀ ਇੱਥੇ ਹਰ ਹਰ ਵਾਰੀ ਕੰਡਾ ਕਰਾਉਣਾ ਪੈਂਦਾ ਹੈ ਕੰਡਾ ਹਰ ਵਾਰੀ ਕੰਡਾ ਕਰਾਣ ਦੇ ਵਿੱਚ 15-20 ਲੀਟਰ ਤੇਲ ਵੱਧ ਬੱਚ ਜਾਂਦਾ 2000 ਦਾ ਤੇਲ ਹੈ 2000 ਹੀ ਗੱਡੀ ਨੂੰ ਵੱਜਦਾ ਉਹ ਟਾਕੀਆਂ ਭਾਈ ਸਾਹਿਬ ਨੂੰ ਉੱਚੇ ਹੈ ਗੱਡੀ ਆਪ ਚਲਾਉਂਦੇ ਨੇ ਸਰਦਾਰ ਜੀ ਅੱਜ ਜੂਰੀਆਂ ਦੇ ਵਿੱਚ ਕਲੇਸ਼ ਹੋ ਗਿਆ ਡਰਾਈਵਰ ਤੇ ਪ੍ਰਧਾਨ ਨੇ ਲੈ ਕੇ ਆਹ ਮਸਲਾ ਇਹ ਮਸਲਾ ਸਪੈਸ਼ਲਾਂ ਦੇ ਰੇਟਾਂ ਦਾ ਜੀ ਦੇਖੋ ਪ੍ਰਧਾਨ ਹੈ ਜਿਹੜਾ ਉਹ ਆਪਣੇ ਠੇਕੇਦਾਰ ਨਾਲ ਲੜ ਗਿਆ ਕੀ ਨਾ ਪ੍ਰਧਾਨਤਾ ਹੈਗਾ ਟਰੱਕ ਜਿਹੰਦਾ ਰਲ ਗਿਆ ਉਹ ਠੇਕੇਦਾਰ ਨਾਲ ਸਾਡੇ ਰੇਟਾਂ ਚੋਂ ਬਹੁਤ ਵੈਸੇ ਖਾ ਰਿਆ ਉਹਦਾ ਸੁਖਵਿੰਦਰ ਸਿੰਘ ਹਾਂਜੀ ਕਿ ਕਿਹੜੇ ਕਿਸ ਤਰ੍ਹਾਂ ਤੁਸੀਂ ਜਿਵੇਂ ਕਹਿ ਸਕਦੇ ਹੋ ਕਿ ਕਿ ਠੇਕੇਦਾਰ ਨਾਲ ਲੜ ਕੇ ਕਿ ਕੀ ਜੇ ਉਹ ਗੱਲ ਅਸੀਂ ਪ੍ਰਧਾਨਨਾ ਕਰੀ ਪ੍ਰਧਾਨ ਕਹਦਾ ਇਹਦਾ ਮਤਲਬ ਨਹੀਂ ਪ੍ਰਧਾਨ ਫਿਰ ਸਾਡੇ ਨਾਲ ਖੜੇ ਉਹ ਠੇਕੇਦਾਰ ਨਾਲ ਕਿਉਂ ਖੜਾ ਹੈ ਜੇ ਉਹ ਸੱਚਾ ਹੈ ਤਾਂ ਸਾਡੇ ਨਾਲ ਖੜੇ ਨਾ ਤੇ ਉਹ ਰੇਟਾਂ ਦੇ ਵਿੱਚ ਬਹੁਤ ਫਰਕ ਹੈ ਸਾਡੇ ਕੋਲੇ ਲਿਸਟਾਂ ਨੇ ਉਹ ਤੁਹਾਨੂੰ ਵੀ ਦੇ ਦਿਆਂਗੇ ਲਿਸਟਾਂ ਹੈਗੀਆਂ ਨੇ ਉਹ ਤੁਸੀਂ ਜੇ ਆਪਦਾ ਸਕੈਨ ਕਰ ਲਿਓ ਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਫਰਕ ਹੈ ਜੇ ਉਹ ਰੋਪੇ ਸਾਡੇ ਨਾਲ ਖੜਨਾ ਚਾਹੁੰਦਾ ਸੀ ਠੇਕੇਦਾਰ ਨਾਲ ਇਹਨੂੰ ਪ੍ਰਧਾਨ ਨੂੰ ਕਿ ਉਹਨਾਂ ਨਾਲ ਖੜਨਾ ਚਾਹੁੰਦਾ ਸੀ ਜੀ ਲਿਸਟ ਦੀ ਰੇਟ ਦੀ ਗੱਲ ਕਰੀਏ ਤਾਂ ਲਿਸਟ ਦਾ ਕੀ ਰੇਟ ਹੈ ਜੀ ਲਿਸਟ ਦਾ ਬਹੁਤ ਹੋਈਦਾ ਇੱਕ ਇੱਕ ਗੱਡੀ ਮਗਰ ਘੱਟੋ-ਘੱਟ ਵੀ 15-1600 ਦਾ ਫਰਕ ਹੈ ਜੀ ਇੱਕ ਗੱਡੀ ਮਗਰ ਪੈਦਾ ਹਾਂ ਜੀ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ 500 ਰੁਪਏ ਇੱਕ ਗੱਡੀ ਮਗਰ ਤੁਹਾਨੂੰ ਅਸੀਂ ਛੱਡ ਦਾਂਗੇ ਤੇ ਬਾਕੀ ਜੋ ਰੇਟ ਸਰਕਾਰ ਦਿੰਦੀ ਹੈ ਉਹ ਤਾਂ ਸਾਨੂੰ ਦਿਓ ਨਾ ਪਹਿਿਓ ਮੰਗਦੇ ਆ ਜਿਹੜੋ ਜੋ ਪਿਛਲੇ ਅਸੀਂ 2 ਸਾਲ ਇਹ ਇਸੇ ਠੇਕੇਦਾਰ ਦਾ ਕੰਮ ਕਰਿਆ ਪਿਛਲੇ 2 ਸਾਲਾਂ ਚ ਉਹ 2 ਸਾਲਾਂ ਦਾ ਵਾਲਾ ਜਿਹੜਾ ਪਿਛਲਾ ਮਾਰਜਿਨ ਸੀ ਉਹ ਤੁਸੀਂ ਰੱਖ ਲਓ ਬਾਕੀ ਸਾਨੂੰ ਦੇ ਦਿਓ ਹੁਣ ਕੀ ਮੰਗ ਰਹੇ ਤੁਸੀਂ ਜਿਹੜੀ ਕੰਪਨੀ ਨੇ ਸਾਰੀ ਇੱਕ ਪਾਸੇ ਪ੍ਰਧਾਨ ਇਹ ਹਾਈ ਪੈ ਜੂਨੀਅਰ ਸਾਰੀ ਇੱਕ ਪਾਸੇ ਆ ਉਹ ਪ੍ਰਧਾਨ ਕੱਲਾ ਉਹਦੇ ਨਾਲ 3-4 ਬੰਦੇ ਨੇ ਬਾਕੀ ਇੱਕ ਵਾਰ ਤੁਸੀਂ ਦੇਖ ਲਿਆ ਆ ਸਾਰੀ ਜਿਹੜੀ ਇੱਕ ਪਾਸੇ ਆ ਤੇ ਮੰਗਦਾ ਸੀ ਆਪ ਦਾ ਰੇਟ ਲੈਣਾ ਪੂਰਾ ਸਾਨੂੰ ਮਿਲਣਾ ਚਾਹੀਦਾ ਜਿਹੜਾ ਜੋ ਸਰਕਾਰ ਨਹੀਂ ਦਿੱਤਾ ਉਹ ਪੂਰਾ ਰੇਟ ਸਾਨੂੰ ਮਿਲਣਾ ਚਾਹੀਦਾ